ਮੈਂ ਪ੍ਰੀਤਨ ਸਿੰਘ ਪਾਣਾ ਜੀ ਅੱਜ ਅਸੀਂ ਫਰੀਦਕੋਟ ਵਿਖੇ ਸਟੇਡੀਅਮ ਚ ਲਾਈਟ ਐਂਡ ਸਾਊਂਡ ਪ੍ਰੋਗਰਾਮ ਦੇਖਣ ਆਏ ਆ ਜੋ ਪੰਜਾਬ ਸਰਕਾਰ ਵੱਲੋਂ ਅਪਰਾਲਾ ਕੀਤਾ ਜਾ ਰਿਹਾ ਜਾ ਰਿਹਾ ਇਹ ਪ੍ਰੋਗਰਾਮ ਗੁਰਤੇਗ ਬਾਦਰਜੀ ਦੇ 350 ਸਾਲਾਂ ਸਾਹਾदत ਨੂੰ ਸਮਰਪਿਤ ਜੋ ਆਪਣੇ ਸਮਾਗਮ ਚੱਲ ਰਿਹਾ ਉਹਦਾ ਹਿੱਸਾ ਤੇ ਇਹ ਬਹੁਤ ਵਧੀਆ ਜਿਹੜਾ ਪ੍ਰੋਗਰਾਮ ਹੈ ਜਿਹਦੇ ਇਹਦੇ ਬਾਰੇ ਅਸੀਂ ਜੋ ਜਾਣਕਾਰੀ ਲਈ ਆ ਇਹ ਜੋ ਇਤਿਹਾਸ ਹੋ ਸਕਦਾ ਵੀ ਸਾਨੂੰ ਨਾ ਪਤਾ ਹੋਵੇ ਇਨੀ ਬਰੀਕੀ ਦੇ ਵਿੱਚ ਇਹ ਪ੍ਰੋਗਰਾਮ ਦੇ ਰਹੀਂ ਦੱਸਣ ਦੀ ਕੋਸ਼ਿਸ਼ ਕੀਤੀ ਆ ਬੱਚੇ ਇੱਥੇ ਆਏ ਆ ਸਟੇਡੀਅਮ ਦੇ ਵਿੱਚ ਤੇ ਸੰਗਤ ਵੀ ਵੱਧ ਤੋਂ ਵੱਧ ਹੁਣ ਆ ਰਹੀ ਆ ਤੇ ਅਸੀਂ ਪੰਜਾਬ ਸਰਕਾਰ ਦੀ ਇਸ ਪ੍ਰਹਾਲੇ ਦੀ ਸਲਾਘਾ ਕਰਦੇ ਆ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਪਤ ਜੀ ਅੱਜ ਦਾ ਦਿਨ ਹਫੀਦਕੋਟ ਦੇ ਇਤਿਹਾਸ ਵਿੱਚ ਬਹੁਤ ਮਹੱਤਵਪੂਰਨ ਦਿਨ ਆ ਅੱਜ 8 ਨਵੰਬਰ 2025 ਵਾਲੇ ਦਿਨ ਇੱਥੇ ਜੋ ਨਹਿਰੋ ਸਟੇਡੀਅਮ ਵਿਖੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੋ ਕਿ ਮਾਨਵਤਾ ਦੇ ਰਹਿਬਰ ਰੋਹਾਨੀਅਤ ਦੇ ਪੁੰਜ ਉਹਨਾਂ ਦਾ ਭਾਈ ਸਤੀਦਾਸ ਜੀ ਦਾ ਭਾਈ ਮਤੀਦਾਸ ਜੀ ਦਾ ਔਰ ਭਾਈ ਦਿਆਲਾ ਜੀ ਦਾ ਜੋ 350 ਸਾਲਾਂ ਸ਼ਹੀਦੀ ਪੁਰਬ ਉਹ ਪੰਜਾਬ ਸਰਕਾਰ ਦੇ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਆਲਓਵਰ ਦੀ ਪੰਜਾਬ ਤੇ ਪੰਜਾਬ ਤੋਂ ਬਾਹਰ ਹੋਰ ਕਈ ਸਟੇਟਾਂ ਦੇ ਵਿੱਚ ਵੀ ਮਨਾਇਆ ਜਾ ਰਿਹਾ ਹੈ ਦਿੱਲੀ ਵਿਖੇ ਵੀ ਸਮਾਗਮ ਹੋਏ ਪਹਿਲਾਂ ਜਿਵੇਂ ਕਿ ਆਪ ਨੂੰ ਸਭ ਨੂੰ ਪਤਾ ਹੈ ਹੁਣ ਇਹ ਸਮਾਗਮ ਸ਼ਾਮ ਨੂੰ 6 ਤੋਂ 8 ਹਰ ਰੋਜ਼ ਅੱਖ-ਵੱਖ ਪੰਜਾਬ ਦੇ ਜ਼ਿਲ੍ਹੇ ਹੈੱਡਕੁਆਰਟਰਾਂ ਤੇ ਹੋ ਰਹੇ ਨੇ ਜਿਸ ਦੇ ਵਿੱਚ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਉਹਨਾਂ ਦੇ ਨਾਲ ਤਿੰਨਾਂ ਸਿੰਘਾਂ ਦੀ ਭਾਈ ਮਤੀ ਦਾਸ ਸਤੀ ਦਾਸ ਤੇ ਭਾਈ ਦਿਅਾਲਾ ਜੀ ਦੀ ਜਿਹੜੀ ਸਰਮੌਰ ਸ਼ਹੀਦੀ ਆ ਮਾਨਵਤਾ ਵਾਸਤੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਮਨੁੱਖਤਾ ਦੀ ਚਾਦਰ ਗੁਰੂ ਤੇਗ ਬਹਾਦਰ ਤੇ ਉਹਨਾਂ ਦੇ ਨਾਲ ਸਿੰਘਾਂ ਦੀ ਜੋ ਇਹ ਮਨਾਈ ਜਾ ਰਹੀ ਆ 350 ਸਾਲਾਂ ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਬਹੁਤ ਹੀ ਸ਼ਲਾਘਾ ਦੀ ਪਾਤਰ ਹੈ ਇਸ ਨਾਲ ਸਾਨੂੰ ਆਪਣੇ ਸਿੱਖ ਇਤਿਹਾਸ ਨਾਲ ਜੁੜਨ ਦਾ ਮੌਕਾ ਮਿਲਦਾ ਹੈ ਇਹ ਲਾਈਟ ਹੈਂਡ ਸਾਊਂਡ ਸ਼ੋਅ ਬਹੁਤ ਹੀ ਵਧੀਆ ਪੱਧਰ ਤੇ ਕੀਤਾ ਜਾ ਰਿਹਾ ਹੈ ਬਹੁਤ ਇਸ ਦਾ ਜਿਹੜਾ ਲੈਵਲ ਹੈ ਕੁਆਲਿਟੀ ਮੈਂ ਦੇਖਿਆ ਕਈ ਜ਼ਿਲ੍ਹਿਆਂ ਦੇ ਵਿੱਚ ਉਹ ਬਹੁਤ ਵਧੀਆ ਹੈ ਔਰ ਬੱਚਿਆਂ ਨੂੰ ਬਹੁਤ ਸਿੱਖਣ ਨੂੰ ਮਿਲੇਗਾ ਨਵੀਆਂ ਪੀੜ੍ਹੀਆਂ ਨੂੰ ਗੁਰੂ ਸਾਹਿਬਾਨ ਦੇ ਮਨੁੱਖਤਾ ਦੇ ਧਰਮ ਤੇ ਚੱਲਣ ਦਾ ਜਿਹੜਾ ਬਹੁਤ ਹੀ ਵਧੀਆ ਮੌਕਾ ਮਿਲੇਗਾ ਸੋ ਇਹੋ ਜਿਹੇ ਉਪਰਾਲੇ ਅੱਗੇ ਤੋਂ ਵੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਉਹ ਕਰਦੇ ਰਹਿਣ ਪਰ ਮਨੁੱਖਤਾ ਦੇ ਇਹ ਜਿਹੜੇ ਉਪਰਾਲੇ ਆ ਬਹੁਤ ਹੀ ਸਿਹਰਦ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਅੱਜ ਧਾਰਮਿਕ ਰਿਲੇਟਿਡ ਗੁਰਤੇਗ ਫਰਦੇ ਹਿੰਦੀ ਚੱਦ ਨੂੰ ਜੋ ਕਰਾਇਆ ਗਿਆ ਹੈ ਪ੍ਰੋਗਰਾਮ ਲੇਟਨਸ ਆਊਟ ਤੁਸੀਂ ਕੀ ਕਹਿਣਾ ਚਾਹੋਗੇ ਮੈਮ ਮੈਨੂੰ ਬਹੁਤ ਵਧੀਆ ਫੀਲ ਹੋਇਆ ਚੱਟ ਕੇ ਜਦੋਂ ਇੱਥੇ ਆਪਣੇ ਪੰਜਾਬ ਸਰਕਾਰ ਨੇ ਮੌਕਾ ਦਿੱਤਾ ਇੱਕ ਬੱਚੇ ਨੂੰ ਪੰਜਾਬ ਦੀ ਕਲਚਰ ਬਾਰੇ ਜਾਣਨ ਦਾ ਆਪਣਾ ਟ੍ਰੈਡੀਸ਼ਨ ਬਾਰੇ ਜਾਣਨ ਦਾ ਕੀ ਇਤਿਹਾਸ ਹੈ ਉਹਦੇ ਬਾਰੇ ਜਾਣਨ ਦਾ ਮੈਨੂੰ ਬਹੁਤ ਵਧੀਆ ਫੀਲ ਹੋਇਆ ਇਹਦੇ ਬਾਰੇ ਇੱਥੇ ਆ ਕੇ ਤੇ ਮੈਨੂੰ ਪੰਜਾਬ ਗਵਰਨਮੈਂਟ ਦਾ ਧੰਨਵਾਦ ਕਰਨਾ ਚਾਹੀਦਾ ਕਿ ਨਾਲ ਸਾਨੂੰ ਮੌਕਾ ਦਿੱਤਾ ਥੈਂਕ ਯੂ ਨੋਖਤਾਬਲਾ ਉਦਾਰ ਕਰਨ ਵਾਲੇ ਗਊ ਗਰੀਬ ਮਜ਼ਲੂਮਾਂ ਤੇ ਕਮਜ਼ੋਰਾਂ ਦੀ ਢਾਲ ਬਣਨ ਵਾਲੇ ਹਕ ਸੱਚ ਦੇ ਰਾਹ ਤੇ ਚੱਲਣ ਵਾਲੇ ਨਿਮਾਣਿਆਂ ਦਾ ਮਾਨ ਨਿਤਾਣਿਆਂ ਦਾ ਤਾਨ ਨਿਉਟਿਆਂ ਦੀ ਊਟ ਅਤੇ ਨਿਆਸਰਿਆਂ ਦਾ ਆਸਰਾ ਬਣਨ ਵਾਲੀ ਗੁਰੂ ਨਾਨਕ ਜੋਤ ਵਿੱਚ ਹੀ ਇਹ ਜਜ਼ਬਾ ਸੀ ਕਿ ਬਾਬਰ ਨੂੰ ਜ਼ਾਬਰ ਕਹਿ ਸਕਦਾ हिंदुस्तान ਦੇ ਮਜਬੂਰ ਕੀ ਤਜਾ ਜੰਦਾ ਜ਼ਬਰਦਸਤੀ ਜਨੇਊ ਲੁਹਾਏ ਗਏ ਨਾ ਕਰਨ ਵਾਲੇ ਕਤਲ ਕਰ ਦਿੱਤੇ ਜਾਂਦੇ ਇਸੇ ਦੌਰਾਨ ਉਸਨੇ ਆਪਣੇ ਸਿਪਾ ਸਰਾਰ ਇਫਤਿਹਾਰ ਖਾਨ ਨੂੰ ਕਸ਼ਮੀਰ ਦੇ ਇਲਾਕੇ ਵਿੱਚ ਜਬਰੀ ਧਰਮ ਤਬਦੀਲੀ ਕਰਨ ਵਾਸਤੇ ਭੇਜਿਆ ਲੋ ਹਿੰਦੂ ਧਰਮ ਦੀ ਰੱਖਿਆ ਕਰ ਸਕਦਾ ਜਦੋਂ ਪੰਡਿਤ ਕਿਰਪਾ RAM ਜੀ ਦੀ ਅਦਵਾਈ ਵਿੱਚ श्री गुरु तेग बहादुर जी को के ता गुरु जी ने दा दुखड़ा सुनके। गुरु नानक देव जी दे जो सरन तिस कंठ लावे, ए लावै स्वामी सुंदर कोटन कोट प्रणाम कर ओंकार 1600s ਦੇ ਵਿੱਚ ਰਾਜਾ જય ਸਿੰਘ ਦੇ ਮਹਿਲ ਦਿੱਲੀ ਇਸੇ ਸਮੇਂ ਦੌਰਾਨ ਔਰੰਗਜ਼ੇਬ ਆਪਣੇ ਪਿਤਾ ਸ਼ਾਹ ਜਹਾਂ ਨੂੰ ਕੈਦ ਕਰਕੇ ਹਿੰਦੁਸਤਾਨ ਦੇ ਤਖਤ ਦੀਆਂ ਜੜਾ ਪੱਟਸੀ ਅਕਸੱਚ ਦੇ ਰਾਖੇ ਮਨੁੱਖਤਾਂ ਨੂੰ ਬਚਾਉਣ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਆਰ ਸਜੰਦਾ ਵਿਚਾਰ ਕੀਤਾ ਤੇ ਬਿਲਾਸਪੁਰ ਦੀ ਰਾਣੀ ਕੋਲ ਮਾਕੋਵਾਲ ਪਿੰਡ ਦੀ ਜ਼ਮੀਨ ਖਰੀਦੀ ਤੇ ਮਈ 1665 ਦੇ ਵਿੱਚ ਗੁਰੂ ਸਾਹਿਬ ਨੇ ਇਸ ਥਾਂ ਦੇ ਨਾਮ ਨਗਰ ਬਸਾਉਣਾ ਸ਼ੁਰੂ ਕੀਤਾ ਤੇ ਉਸ ਦਾ ਨਾਮ ਆਪਣੀ ਮਾਤਾ ਨਾਨਕੀ ਜੀ ਦੇ ਨਾਮ ਤੇ ਰੱਖਿਆ ਚੱਕ ਨਾਨਕੀ ਚੱਕ ਨਾਨਕੀ ਹੌਲੀ ਹੌਲੀ ਸਿੱਖਾਂ ਦੇ ਅਧਿਆਤਮਿਕ ਜੀਵਨ ਦਾ ਮਾਰਗ ਦਰਸ਼ਨ ਕਰਨ ਵਾਲਾ ਅਸਥਾਨ ਬਣ ਗਿਆ ਇਸੇ ਦੌਰਾਨ ਗੁਰੂ ਸਾਹਿਬ ਜੀ ਨੇ ਮੈਂ ਤੁਸੀਂ ਸਿਰਫ ਉਪਰਾਲਾ ਵੀ ਕੀਤਾ ਰਹੇ ਜਿਹੜੇ ਉਪਰਾਲਾ ਨਹੀਂ ਕਰਦੇ ਉਹਨਾਂ ਦੇ ਬਸਲੇ ਵੀ ਹੱਲ ਹੁੰਦੇ ਨੇ ਸਾਨੂੰ ਨਾ ਪਹਿਲਾਂ ਵੀ ਆਪਣੇ ਬਾਬਾ ਬਰੀਕ ਮੇਲੇ ਦੇ ਵੀ ਪਲਾਨ ਕਰ ਲੈ ਸੀ ਕਿਤ ਵਧੀਆ ਤਾਮਤ ਨੇ ਬਹੁਤ ਅਨੰਦ ਹੋਇਆ ਕੋਈ ਨਹੀਂ ਆਇਆ ਜਵਾਜ ਨਹੀਂ ਠੀਕ ਹੈ ਜੀ ਬਹੁਤ ਬਹੁਤ ਮੁਬਾਰਕਾਤ ਹੈ ਸਾਨੂੰ ਵੀ ਜੀ ਮੋਰਸ ਨੇ ਵੀ ਸਾਰੀ ਨੇ ਮੋਰ ਲਾਇਆ ਠੀਕ ਹੈ ਜੀ ਸੰਗਤ ਨੂੰ ਵੀ ਧੰਨਵਾਦ ਜਿਹੜੇ ਆਏ ਹਾਂ ਸੁਖਸ਼ੋਰੇ ਵੀ ਸਤਿਗੁਰੂ ਆ ਸਰਨ ਤੇਹਾਰੀ ਸਤਿਗੁਰ ਆਇਓ ਸਰਨ ਤੇਹਾਰੀ ਆਰਕ ਤੂੰ ਮੇਰਾ ਦਰਸ਼ਨੀ ਦੇ ਹੋ ਦਿਖਾਈ ਤੂੰ ਮੇਰਾ ਗੁਰਹਾ ਤੂੰ ਮੇਰਾ ਗੁਰਹਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਲਾਸਾਨੀ ਸ਼ਹਾਦਤ ਹੈ ਭਾਰਤ ਦੇੰਦਰ ਡੁੱਬਦੇ ਧਰਮ ਨੂੰ ਬਚਾਉਣ ਦੇ ਲਈ ਹਿੰਦੇ ਧਰਮ ਨੂੰ ਬਚਾਉਣ ਦੇ ਲਈ ਔਰ इवन ਜੇ ਦੇਖੀਏ ਤਾਂ ਮੁਸਲਮ ਧਰਮ ਨੂੰ ਬਚਾਉਣ ਦੇ ਲਈ ਕਿਉਂਕਿ ਜਿਸ ਦੇਸ਼ ਦਾ ਰਾਜਾ ਬੇਈਮਾਨ ਹੋਵੇ ਲਾਲਚੀ ਹੋਵੇ ਬੇਈਮਾਨ ਹੋਵੇ ਜਲਮ ਹੋਵੇ ਤਾਂ ਉਸ ਦੇਸ਼ ਦੇ ਵਿੱਚ ਕੋਈ ਵੀ ਧਰਮ ਸੁਰੱਖਿਤ ਨਹੀਂ ਰਹਿ ਸਕਦਾ ਤੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਬਲੀਦਾਨ ਦਿੱਤਾ ਪੂਰੇ ਭਾਰ ਦਾ ਧਰਮ ਬਚਾਉਣ ਵਾਸਤੇ ਗੁਰੂ ਪਾਤਸ਼ਾਹ ਜੀ ਨੂੰ ਜਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਵੀ ਕਿਹਾ ਜਾਂਦਾ ਔਰ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਵੀ ਕਿਹਾ ਜਾਂਦਾ ਹੈ ਉਹ ਇਸ ਵਾਸਤੇ ਗੁਰੂ ਪਾਤਸ਼ਾਹ ਨੇ ਸੌ ਸੂਮਤੀ ਮਨੁੱਖ ਦਾ ਦਾ ਧਰਮ ਬਚਾਉਣ ਵਾਸਤੇ ਆਪ ਕੁਰਬਾਨੀ ਕੀਤੀ ਸਾਡੇ ਉਹਨਾਂ ਸਿੰਘਾਂ ਨੇ ਆਪਾਂ ਹੁਣ ਸੁਣੋ ਆ ਭਾਈ ਮਤੀ ਦਾਸ ਜੀ ਬਾਰੇ ਭਾਈ ਸਤੀ ਦਾਸ ਜੀ ਬਾਰੇ ਭਾਈ ਦਿਆਲਾ ਜੀ ਬਾਰੇ ਜਿਨ੍ਹਾਂ ਦੀ ਏਡੀ ਵੱਡੀ ਕੁਰਬਾਨੀ ਹੈ ਕਿ ਉਹਨਾਂ ਦੇ ਸੀਸ ਤੇ ਆਰੇ ਚੱਲੇ ਦੇਗਾ ਚ ਉਬਾਰੇ ਗਏ ਰੂਹ ਚਲ ਬੈਠ ਕੇ ਸਾਰੇ ਗਏ ਪਰ ਉਹਨਾਂ ਨੇ ਭਾਣਾ ਮੰਨ ਕੇ ਜਿਹੜਾ ਜਿਹੜੀ ਕੁਰਬਾਨੀ ਕੀਤੀ ਜਿਹੜਾ ਸਬਰ ਅਬਾ ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ ਹੈ ਤੇ ਅੱਜ ਦੁਨੀਆ ਦੇ ਉੱਤੇ ਭਾਰਤ ਦੇ ਵਿੱਚ ਜੇਕਰ ਅੱਜ ਅਸੀਂ RAM ਵੈਗਰੂ ਅੱਲਾ ਸਭ ਕਹਿ ਸਕਦੇ ਆ ਤਾਂ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਦੇ ਸਦਕਾ ਉਹ ਅੱਜ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੰਦਾ ਬਹੁਤ ਵੱਡੇ ਪੱਦਰ ਤੇ ਅਸੀਂ ਬੱਚਿਆਂ ਨੂੰ ਲੈ ਕੇ ਆਏ ਆ ਪਰ ਉਹਨਾਂ ਨੂੰ ਅਸੀਂ ਦੱਸ ਸਕੀਏ ਕਿ ਅਸੀਂ ਕੌਣ ਆ ਸਾਡੇ ਗੁਰੂਆਂ ਦੀ ਕੀ ਦੇਣ ਹੈ ਪਰ ਉਹਦਾ ਦਿੱਤਾ ਭਾ ਜਿਹੜਾ ਉਹ ਅੱਜ ਤੱਕ ਜਿਹੜਾ ਅਸੀਂ ਉਹ ਜਿਹੜੇ ਆ ਉਹ ਸ਼ਾਂਤੀ ਦੇ ਰੂਪ ਵਿੱਚ ਲੈ ਰਹੇ ਆ। ਪੰਜਾਬ ਸਰਕਾਰ ਚਾਹੁੰਦੀ ਏ ਕਿ ਅਸੀਂ ਉਹ ਗੱਲ ਦੱਸੀਏ ਕਿਉਂਕਿ ਅਕਸਰ ਆਪਾਂ ਕਹਿੰਦੇ ਆ ਵੀ ਜੇ ਰਾਜ ਚਲਾਉਣਾ ਹੈ ਤਾਂ ਉਹਦੇ ਵਾਸਤੇ ਧਰਮ ਚਾਹੀਦਾ ਹੈ ਤੇ ਜਿੱਥੇ ਰਾਜੇ ਧਰਮੀ ਹੋਣ ਜੇ ਤੇ ਪਬਲਿਕ ਵੀ ਧਰਮੀ ਹੋਵੇ ਤਾਂ ਫਿਰ ਰਾਜ ਨਜ਼ਰ ਦਾ ਚੰਗਾ 걸ਦਾ। ਫਿਰ ਉਸ ਵਾਸਤੇ ਅਸੀਂ ਚਾਹੁੰਦੇ ਆ ਕਿ ਅਸੀਂ ਆਪਣੇ ਲੋਕਾਂ ਨੂੰ ਬਸਈਏ ਕਿ ਸਾਡਾ ਕੈਸਾ ਰਾਜ ਹੋਣਾ ਚਾਹੀਦਾ ਹੈ? ਸਾਡੇ ਕੈਸੇ ਹੱਕ ਹੋਣੇ ਚਾਹੀਦੇ ਆ? ਔਰ ਸਾਡੇ ਅੰਦਰ ਕਿਹਦਾ ਸਬਰ ਤੇ ਸੰਤੋਖ ਹੋਣਾ ਚਾਹੀਦਾ ਗੁਰੂ ਤੇਗ ਬਹਾਦਰ ਪਾਸ਼ਾ ਜੀ ਦੇ ਸ਼ਹਾਦਤ ਦੁਨੀਆ ਦਾ ਇੱਕ ਵਿਲੱਖਣ ਵਰਤਾਰਾ ਹੈ ਇਹ ਦੁਨੀਆ ਦੇ ਇਤਿਹਾਸ ਦੇ ਵਿੱਚ ਤੁਸੀਂ ਚਾਹੇ ਕਿਸੇ ਵੀ ਟੈਕਨੋਲੋਜੀ ਨਾਲ ਦੇਖ ਲਓ ਭਾਵੇਂ AI ਦਾ ਵਰਤਕ ਦੇਖ ਲਓ ਮੈਂ ਤਾਂ ਲੱਭ ਕੇ ਵੇਖਿਆ ਕਦੇ ਵੀ ਮਕਤੂਲ ਕਾਤਲਗੋਲ ਕਤਰ ਹੋਣ ਲਈ ਵੀ ਗਿਆ ਇਹ ਸ੍ਰੀ ਗੁਰੂ ਤੇਗ ਬਹਾਦਰ ਮਹਾਸ਼ਾ ਗਿਆ ਔਰ ਗਏ ਨੇ ਉਸ ਹਕੀਕਤ ਨੂੰ ਬਚਾਉਣ ਲਈ ਜਿਵੇਂ ਜੋਨ ਦਾ ਆਪਣਾ ਵਿਸ਼ਵਾਸ ਨਹੀਂ ਸੀ ਦੇਖੋ ਪਹਿਲੇ ਨਾਨਕ ਨੇ ਕਿਹਾ ਮੈਂ ਜਿਨੇਉ ਪਾਉਣਾ ਨਹੀਂ ਤੇ ਨਵੇਂ ਨਾਨਕ ਜੀ ਦੇ ਤੀ ਗੁਰਦੇਵ ਬਹਾਦਰ ਪਾਸ਼ਾ ਨੇ ਕਿਹਾ ਮੈਂ ਜਿਨੇਉ ਤੱਕੇ ਨਾਲ ਲਾਉਣ ਨਹੀਂ ਦੇਣਾ ਇਹ ਬਹੁਤ ਵੱਡੀ ਗੱਲ ਹੈ ਇਹ ਮਨੁੱਖੀ ਭਾਈਚਾਰੇ ਦਾ ਸਨੇਹਾ ਸਮੇਦਨਾ ਦਾ ਸਨੇਹਾ ਕਰਲੇ ਜੋਰ ਕੰਪੈਸ਼ਨ ਕੋ ਐਗਜ਼ਿਸਟੈਂਸ ਦਾ ਸਨੇਹਾ ਇਹ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣ ਦੇ ਲਈ ਮੈਂ ਆਪਣੇ ਸਾਰੇ ਰੱਖੀ ਬਣਦਾ ਸਾਰੇ ਲੱਗੇ ਹੋਏ ਨੇ ਸਾਰੀਆਂ ਸਸਤਾਵਾਂ ਲੱਗੀਆਂ ਨੇ ਮੈਂ ਪੰਜਾਬ ਸਰਕਾਰ ਦਾ ਧੰਨਵਾਦੀ ਜਿਨ੍ਹਾਂ ਨੇ ਅੱਜ ਇਹ ਵਿਲੱਖਣ ਪ੍ਰੋਗਰਾਮ ਕਰਾਇਆ ਇਹ ਲਾਈਟ ਐਂਡ ਸਾਊਂਡ ਤੋਂ ਮੋਸਟ ਮਾਡਰਨ ਟੈਕਨੀਕ ਦੇ ਨਾਲ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਰਾਇਆ ਜਾ ਰਿਹਾ ਹੈ ਗ੍ਰੇਨਰ ਉੱਪਰ ਸਾਹਿਬ ਵੀ ਕਰਾਇਆ ਜਾਏਗਾ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਸਮਰਥਕਾਂ ਦਾ ਮਤੇ ਇਤਿਹਾਸ ਦਾ ਔਰ ਦੁਨੀਆ ਦੇ ਵਿੱਚ ਇਸ ਸ਼ਾਂਤੀ ਦੇ ਸਨੇਹੇ ਦਾ ਇਸ ਕੁਰਬਾਨੀ ਦੇ ਸਨੇਹੇ ਦਾ ਇਸ ਇਮਪੈਥੀ ਦੇ ਸਨੇਹੇ ਦਾ ਦੁਨੀਆ ਦੇ ਦਰਦ ਨੂੰ ਆਪਣਾ ਦਰਦ ਸਮਝਣ ਦਿੱਤ ਨੇ ਇਹਦਾ ਜਿਹਦੇ ਨਾਲ ਦੁਨੀਆ ਦੇ ਸ਼ਾਂਤੀ ਭਾਈਚਾਰ ਤੇ ਤਰੱਕੀ ਆ ਸਕਦੀ ਆ ਉਸ ਰੇਹਨ ਬਚਾਉਣ ਦਾ ਸਾਡੇ ਬੱਚਿਆਂ ਦੇ ਰਾਹੀਂ ਸਾਡੀ ਆਉਣ ਵਾਲੀ ਪੀੜ੍ਹੀ ਦੇ ਰਾਹੀਂ ਉਹ ਪਹਿਲਾ ਪੰਜਾਬ ਸਰਕਾਰ ਨੇ ਕੀਤਾ ਐ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਆ ਵਾਹਿਗੁਰੂ ਜੀ ਕੀ ਫਤਿਹ ਸਾਡੇ ਜੋ ਕਿ ਸਟੇਡੀਅਮ ਚ ਹੋਇਆ ਪ੍ਰੋਗਰਾਮ ਬਹੁਤ ਹੀ ਸੋਹਣਾ ਹੋਇਆ ਵਾਹਿਗੁਰੂ ਜੀ ਦੀ ਇਹ ਧਾਰਮਿਕ ਪ੍ਰੋਗਰਾਮ ਹੋਣੇ ਚਾਹੀਦੇ ਆ ਮਤਲਬ ਬੱਚਿਆਂ ਨੂੰ ਸਿਆਸ ਦਾ ਪਤਾ ਲੱਗਦਾ ਰਹਿੰਦਾ ਹੈਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਸਰਕਾਰ ਦੇ ਬਹੁਤ ਸਾਡੇ ਕਿਸਾਨਾਂ ਨੂੰ ਬਫਰ ਲਾਇਡੈਂਸ ਆਉਤੋ ਬਹੁਤ ਵਧੀਆ ਪ੍ਰੋਗਰਾਮ ਹੈ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਮੈਨੂੰ ਲੱਗਦਾ ਵੀ ਪਹਿਲੀ ਸਰਕਾਰਾਂ ਜਿਹੜੇ ਇਹੋ ਜਿਹਾ ਕੋਈ ਪ੍ਰੋਗਰਾਮ ਲਾਉਂਦੀਆਂ ਵੈਸੇ ਤਾਂ ਸਾਰੇ ਦੇਸ਼ ਦੇ ਲੋਕ ਆਪਦੇ ਆਪ ਦੇ ਤਰੀਕੇ ਨਾਲ ਮਾਰਾ ਲਿਆ ਪਰ ਸਰਕਾਰ ਵੱਲੋਂ ਪਹਿਲਾ ਉਪਰਾਲਾ ਜਿਹੜਾ ਅੱਜ ਦਾ ਜਿਹੜਾ ਰਾਸ਼ਾਉ ਦੱਸ ਰਿਹਾ ਵੀ ਕਿੰਨੇ ਲੋਕਾਂ ਦੇ ਇਤਿਹਾਸ ਨਾਲ ਜਾਣੂ ਹੋਣ ਵਾਸਤੇ ਬੱਚਿਆਂ ਨੂੰ ਇੱਥੇ ਲੈ ਕੇ ਆਏ। ਇਹ ਬਹੁਤ ਵਧੀਆ ਉਪਰਾਲਾ ਹੈ ਉਹ ਜਿਹੜੇ ਉਪਰਾਲੇ ਹੋਣੇ ਚਾਹੀਦੇ ਆ ਆਪ ਦੀ ਮੀਨ ਨਾਲ ਆਪਦੇ ਗੁਰੂ ਨਾਲ ਆਪਦੇ ਪੁਰਖਿਆਂ ਨਾਲ ਆਪਦੇ ਇਤਿਹਾਸ ਨਾਲ ਜੋੜਨ ਵਾਸਤੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਆਉਣਾ। ਜਿਹੜਾ ਹਰਪੀ ਸਿੰਘ ਵੀਪੋਰਟ ਤੋਂ ਭਾਈ ਇਹ ਜਿਹੜਾ ਟੇਕ ਭਗਤਰੀ ਦਾ ਸਮਾਗਮ ਅਸੀਂ ਜਿਹੜਾ ਦਿਖਾ ਰਹੇ ਆ ਉਹ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ। ਇਸ ਨਾਲ ਵੀ ਸਾਧਾ ਜਿਹੜਿਆ ਜਿਹੜੇ ਸਾਹਮਣੇ ਹੁੰਦੀਆਂ ਆਪਣੇ ਗੁਰੂ ਦੇ ਆਸਤੇ ਸੰਕਲਰ ਮਾਸਤੇ ਵਿਦਾਰਮ ਜੀ ਖਾਤਰ ਆਪਣਾ ਸੀਰ ਕੁਰਬਾਨ ਕੀਤਾ ਸਾਨੂੰ ਇਹਨਾਂ ਦੀ ਸਿੱਖਿਆ ਤੋਂ ਚੰਨੀ ਚਾਹੀਦਾ ਇਹ ਪੰਜਾਬ ਸਰਕਾਰ ਦਾ ਫਰਾਲਾ ਬਹੁਤ ਵਧੀਆ ਤਾਂ ਕਿ ਇਤਿਹਾਸ ਬਾਰੇ ਇਤਿਹਾਸ ਬਾਰੇ ਗੁਰਸਾਥ ਦੇ ਆਸਾਰੇ ਬੱਚੇ ਸਕੂਲਾਂ ਦੇ ਬੱਚੇ ਬਜ਼ੁਰਗ ਜਿਹੜੇ ਨਹੀਂ ਜਾਣਦੇ ਆ ਉਹਨਾਂ ਨੂੰ ਤੱਕ ਗਿਆਸ ਬਾਰੇ ਪਤਾ ਲੱਗ ਸਕੇ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ